ਕਾਊਂਟਰ ਦੇ ਅੰਦਰ ਚਲੇ ਜਾਓ। ਸਾਡੇ ਨਾਲ ਨੇ ਅੱਜ ਮਨਪ੍ਰੀਤ ਸ਼ਾਹੀ ਜੀ। ਇਹ ਹੈਗੇ ਆ ਕੌਂਸਲਰ ਜੀ ਦੇ ਬੇਟੇ। ਇਹਨਾਂ ਦਾ ਤਾਂ ਨਾਮ ਲੈਣ ਦੀ ਲੋੜ ਹੀ ਨਹੀਂ ਜੀ, ਸ਼ਾਹੀ ਜੀ ਹੈ। ਸ਼ਾਹੀ ਜੀ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ ਤੁਹਾਡੀ ਸ਼ਾਪ ਦੀਆਂ। ਕੀ ਨਾਮ ਹੈ ਜੀ ਤੁਹਾਡੀ ਸ਼ਾਪ ਦਾ?
ਸਾਡੀ ਸ਼ਾਪ ਦਾ ਨਾਮ ਜੀ ਸ਼ਾਹੀ ਬ੍ਰਾਂਡ ਸਟੋਰ ਹੈ ਜੀ।
ਠੀਕ ਹੈ ਜੀ।
ਅਤੇ ਇੱਥੇ ਹਰ ਤਰ੍ਹਾਂ ਦਾ ਇੰਪੋਰਟਡ ਅਤੇ ਸਰਪਲਸ ਮਾਲ ਮਿਲਦਾ ਜੀ।
ਠੀਕ ਹੈ। ਜੈਂਟਸ ਲੇਡੀਜ਼ ਦੋਨੇ ਜੀ?
ਜੈਂਟਸ ਵੀ ਮਿਲੇਗਾ, ਲੇਡੀਜ਼ ਵੀ ਮਿਲੇਗਾ ਜੀ।
ਅੱਛਾ, ਜੈਂਟਸ ਅਤੇ ਲੇਡੀਜ਼ 'ਚ ਕੀ ਕੀ ਵਰਾਇਟੀ ਹੁੰਦੀ ਹੈ ਜੀ ਤੁਹਾਡੇ ਕੋਲ?
ਸਾਡੇ ਕੋਲ ਜੀ ਤਕਰੀਬਨ ਜੈਂਟਸ ਦੀ ਅਤੇ ਲੇਡੀਜ਼ ਦੀ ਸਾਰੀ ਵਰਾਇਟੀ ਮਿਲੇਗੀ। ਮੰਨ ਕੇ ਚੱਲੋ ਕਿ ਜੈਕਟ, ਸਵੈਟ ਸ਼ਰਟ, ਹੁਡੀਜ਼ ਅਤੇ ਲੋਅਰ ਵਗੈਰਾ, ਜੀਨਸ ਵਗੈਰਾ, ਫੋਰਮਲ, ਸਾਰੀਆਂ ਵਰਾਇਟੀ ਜੈਂਟਸ ਮਿਲੇਗੀ। ਲੇਡੀਜ਼ 'ਚ ਨਾਈਟ ਸੂਟ, ਕੋਟ ਸੈੱਟ, ਕੋਟੀ, ਕੁੜਤੀ, ਸ਼ੋਰਟ ਕੋਟੀ, ਲੌਂਗ ਕੋਟੀ ਵਗੈਰਾ, ਕਾਫੀ ਤਰ੍ਹਾਂ ਦੀ ਵਰਾਇਟੀ ਮਿਲੇਗੀ। ਸਾਰਾ ਮਾਲ ਇੰਪੋਰਟਡ 'ਚ ਮਿਲੇਗਾ ਜੀ।
ਅੱਛਾ, ਅਮਲੋਹ ਦੀਆਂ ਜਿੰਨੀਆਂ ਵੀ ਸ਼ੋਪਸ ਹੈ ਗਾਰਮੈਂਟਸ ਵਾਲੀਆਂ, ਉਹਨਾਂ ਨਾਲੋਂ ਕੀ ਅੰਤਰ ਹੈ ਜੀ, ਕੀ ਫਰਕ ਹੈ ਜੀ? ਕੋਈ ਰੇਟ 'ਚ ਡਿਸਕਾਊਂਟ ਹੈ ਜਾਂ ਕੋਈ ਸਪੈਸ਼ਲ ਚੀਜ਼ ਹੈ ਤੁਹਾਡੇ ਕੋਲ?
ਅਸੀਂ ਮਾਰਕੀਟ ਰੇਟ 'ਤੇ ਹੀ ਇੰਪੋਰਟਡ ਸਟੱਫ ਦੇ ਰਹੇ ਹਾਂ ਜੀ।
ਠੀਕ ਹੈ।
ਸਭ ਤੋਂ ਵੱਡਾ ਮੇਨ ਸਾਡਾ ਸ਼ੋਪ ਦਾ ਇਹ ਹੈ ਕਾਰਨ ਕਿ ਲੋਕਲ ਮਾਲ ਨਹੀਂ ਅਸੀਂ ਰੱਖ ਰਹੇ। ਜੋ ਤੁਹਾਨੂੰ ਕੁਆਲਿਟੀ ਮਿਲੇਗੀ, ਵੱਡੇ ਵੱਡੇ ਬ੍ਰੈਂਡਾਂ ਵਾਂਗ ਮਿਲੇਗੀ।
ਠੀਕ ਹੈ ਜੀ।
ਹਾਂਜੀ।
ਅੱਛਾ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਜੀ, ਪਹਿਲਾਂ ਇੱਕ ਵਾਰ ਸਾਡੀ ਸ਼ੋਪ 'ਤੇ ਦੇਖਣ, ਆ ਕੇ ਦੇਖਣ, ਜੇ ਮਾਲ ਵਧੀਆ ਲੱਗਦਾ ਤਾਂ ਵੱਧ ਤੋਂ ਵੱਧ ਖਰੀਦਦਾਰੀ ਕਰਨ।
ਅੱਛਾ, ਤੁਸੀਂ ਐਡਰੈਸ ਦੱਸੋ ਜੀ ਆਪਣੀ ਸ਼ੋਪ ਦਾ ਕੀ ਹੈ ਜੀ?
ਸਾਡੀ ਸ਼ੋਪ ਦਾ ਐਡਰੈਸ ਹੈਗਾ ਜੀ ਗੁਰਦੁਆਰਾ ਮਾਰਕੀਟ, ਨੀਅਰ ਗੋਬਿੰਦਗੜ੍ਹ ਚੌਂਕ।
ਠੀਕ ਹੈ ਜੀ। ਅੱਛਾ, ਸ਼ਾਹੀ ਸਾਹਿਬ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਜੀ? ਅੱਜ ਜਿਹੜਾ ਖੁਸ਼ੀ ਦਾ ਦਿਨ ਹੈ ਜੀ, ਕਹਿ ਦਿਓ।
ਹਾਂਜੀ, ਹਾਂਜੀ, ਹਾਂਜੀ।
ਪਰ ਸਿਆਸਤ ਨੂੰ ਛੱਡ ਕੇ ਕਿਹੋ।
ਮੇਰੇ ਬੇਟੇ ਨੇ ਦੁਕਾਨ ਖੋਲ੍ਹੀ ਜੀ, ਮਨਪ੍ਰੀਤ ਸ਼ਾਹੀ ਨਾਂ ਆ ਜੀ।
ਠੀਕ ਹੈ ਜੀ।
ਸਾਡਾ ਸ਼ਾਹੀ ਬ੍ਰਾਂਡ ਸਟੋਰ ਦਾ ਦੁਕਾਨ ਦਾ ਨਾਂ ਰੱਖਿਆ ਜੀ।
ਠੀਕ ਹੈ ਜੀ।
ਅਸੀਂ ਬ੍ਰਾਂਡ ਦਾ ਹੀ ਕੱਪੜਾ ਸਾਰਾ ਲਿਆਂਦਾ ਜੀ। ਬੇਟੇ ਨੇ ਇੱਕ ਵੀ ਬਿਨਾਂ ਬ੍ਰਾਂਡ ਤੋਂ ਕੋਈ ਕੱਪੜਾ ਨਹੀਂ ਲਿਆਂਦਾ। ਬਾਜ਼ਾਰ ਨਾਲੋਂ ਰੇਟ ਨਾ ਘੱਟ ਤੋਂ ਘੱਟ ਅਸੀਂ ਲਾਵਾਂਗੇ ਜੀ। ਬ੍ਰਾਂਡ ਦਾ ਸੌਦਾ ਸਾਡੇ ਕੋਲ ਜੀ। ਆਪਣਾ ਪਹਿਲਾਂ ਮਾਲ ਦੇਖਣ ਜੀ, ਫਿਰ ਕਸਟਮਰ ਸ਼ਹਿਰ ਵਾਸੀ ਆ ਕੇ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਘੱਟ ਤੋਂ ਘੱਟ ਰੇਟ 'ਤੇ ਬ੍ਰਾਂਡ ਦਾ ਸੌਦਾ ਮਿਲੇਗਾ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਹੀ ਪਰਿਵਾਰ ਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ। Thank you.
ਭਾਜੀ, ਦੇਖਿਓ ਇੱਧਰ ਨੂੰ।
ਰਹਿਣ ਤੋਂ ਨਾ ਕਰੀ। ਭਰੋਸਾ ਤੇ ਆਪੇ ਜਗ੍ਹਾ ਬੈਕਐਂਡ ਤੋਂ ਫੋਟੋ ਭੇਜੀ ਹੋਣੀ।